ਕਦੋਂ ਤੱਕ ਪਰਛਾਵਿਆਂ ਸਾਥ ਨਿਭਾਵੇਂਗਾ, ਓਏ ਜਦੋਂ ਸ਼ਿਖਰੀ ਚੜ੍ਹਿਆ ਸੂਰਜ ਖੁਦ ਮਿਟ ਜਾਵੇਗਾ। ਤੂੰ ਆਦਤ ਤੋਂ ਮਜਬੂਰ ਸ਼ਿਖਰਾਂ ਸੋਹਣ ਲਈ, ਤੂੰ ਮੰਜ਼ਲਾਂ ਖਾਤਰ ਝੱਲਿਆ ਮਾਰਿਆ ਜਾਵੇਂਗਾ।
ਆਹ
ਮਾਂ ਤੇਰਾ ਪਿਆਰ ਦੇ ਨਾਲ ਪੁਚਕਾਰਨਾ ਅੱਜ ਵੀ ਮੈਨੂੰ ਯਾਦ ਹੈ। ਕਦੇ ਗੁੱਸੇ ਵਿੱਚ ਤਾੜਨਾ ਫਿਰ ਗੋਦੀ ਲੈ ਪਿਆਰਨਾ ਅੱਜ ਵੀ ਮੈਨੂੰ ਯਾਦ ਹੈ।
ਯਾਦ ਹੈ।
ਮੌਤ ਦਾ ਪਿਆਲਾ ਅੱਜ ਦੇ ਦੇ ਮੈਨੂੰ ਸਾਕੀਆ, ਦੁਸ਼ਮਣਾਂ ਦੇ ਦਿਲਾਂ ਵਿੱਚ ਹੋਣ ਗਮਨਾਖੀਆਂ।
ਹੂੰ
ਮਿੱਤਰ ਜੋ ਮੇਰੇ ਮੋਢੇ ਲਾ ਕੇ ਚੱਲਣਗੇ, ਜਦੋਂ ਮੇਰੀ ਅਰਥੀ ਨੂੰ ਉਠਾ ਕੇ ਚੱਲਣਗੇ, ਜਦੋਂ ਮੇਰੀ ਅਰਥੀ ਨੂੰ।
ਸਤਿ ਸ਼੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ power of social unity. Channan Singh Chann, ਕਿਆ ਬਾਤ ਹੈ, ਅੱਜ ਫਿਰ ਮੇਰੇ ਨਾਲ ਨੇ। ਬਹੁਤ ਕੁਝ ਲਿਖਿਆ ਇਹਨਾਂ ਨੇ, ਜਦੋਂ ਮੇਰੀ ਅਰਥੀ ਉਠਾ ਕੇ ਚੱਲਣਗੇ, ਔਰ ਗੀਤਾਂ ਨੂੰ ਟੱਚ ਕੀਤਾ ਹੈ, ਸਬਜੈਕਟ ਟੱਚ ਕੀਤੇ ਨੇ ਮਾਂ, ਮਾਂ ਦੇ ਪੈਰਾਂ ਤਲੇ ਜਿਹੜੀ ਸਾਰੀ ਦੁਨੀਆ ਸਮਾਈ ਹੋਈ ਹੈ, ਔਰ ਉਸ ਤੋਂ ਇਲਾਵਾ ਹੋਰ ਬਹੁਤ ਸਾਰੇ ਵਿਸ਼ੇ ਨੇ ਜੋ ਚੰਨ ਜੀ ਨੇ ਸਿਲੈਕਟ ਕੀਤੇ ਨੇ। ਔਰ ਵਾਕਿਆ ਇਹਨਾਂ ਦਾ ਦੇਖੋ, ਮਾਂ ਜਦੋਂ ਆਪਣੇ ਬੱਚੇ ਦਾ ਬਚਪਨ 'ਚ ਨਾਮ ਰੱਖਦੀ ਹੈ, ਜਦੋਂ ਬੱਚੇ ਦਾ ਜਨਮ ਹੁੰਦਾ ਹੈ, ਤਾਂ ਉਹ ਆਪਣੇ ਵੱਲੋਂ ਟੌਪ ਦਾ ਨਾਮ ਰੱਖਦੀ ਹੈ ਕਿ ਮੇਰੇ ਪੁੱਤ ਦਾ ਨਾਮ ਦੁਨੀਆ ਦੇ ਵਿੱਚ ਨਵੇਕਲਾ ਹੀ ਹੈ, ਇਹੋ ਜਿਹਾ ਨਾਮ ਨਹੀਂ ਹੋਏਗਾ। ਔਰ ਚੰਨ ਸ਼ਬਦ ਜਦੋਂ ਜੁੜਦਾ ਹੈ ਤਾਂ ਚੰਨ ਤੋਂ ਸੋਹਣਾ ਕੋਈ ਨਹੀਂ ਹੁੰਦਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਸੋ ਨਾਲ ਜਦੋਂ ਸੋਨੇ ਤੇ ਸੁਹਾਗਾ ਹੋਰ ਲੱਗ ਜਾਂਦਾ ਹੈ ਜਦੋਂ ਅੱਗੇ ਲਿਖਿਆ ਜਾਂਦਾ ਹੈ ਚੰਨਣ ਸਿੰਘ, ਮਾਂ ਦਾ ਦਿੱਤਾ ਹੋਇਆ ਸ਼ਬਦ ਚੰਨ, ਕਿਉਂਕਿ ਚੰਨ ਇਹਨਾਂ ਨੂੰ ਪਿਆਰ ਦੇ ਨਾਲ ਘਰ ਦੇ ਵਿੱਚੋਂ ਵੀ ਬੁਲਾਇਆ ਕਰਦੇ ਹੋਣਗੇ, ਜਾਂ ਇਹਨਾਂ ਨੇ ਸਾਹਿਤਿਕ ਦੁਨੀਆ ਦੇ ਵਿੱਚ ਆਉਣ ਤੋਂ ਬਾਅਦ ਇਹ ਤਖੱਲਸ ਰੱਖਿਆ ਹੈ। ਇਹ ਸਾਰੀ ਗੱਲਬਾਤ ਕਰਾਂਗੇ ਪੂਰੇ ਐਪੀਸੋਡ ਦੇ ਵਿੱਚ। ਲੇਕਿਨ ਲੇਕਿਨ ਉਸ ਤੋਂ ਪਹਿਲਾਂ ਦੋਸਤੋ, ਜੇਕਰ ਤੁਸੀਂ ਵੀ ਸਾਹਿਤ ਨੂੰ ਪਿਆਰ ਕਰਦੇ ਹੋ ਤੇ ਫੋਨ ਕਰ ਦਿਓ, ਅਸੀਂ ਆਪ ਆ ਜਾਵਾਂਗੇ ਤੁਹਾਡੇ ਘਰ ਔਰ ਤੁਹਾਡੇ ਲਿਖੇ ਹੋਏ ਸਾਹਿਤ ਦੀ ਰਿਕਾਰਡਿੰਗ ਕਰਾਂਗੇ ਔਰ ਪੂਰੀ ਦੁਨੀਆ ਦੇ ਰੂਬਰੂ ਕਰਾਂਗੇ। ਸੋ ਚੰਨਣ ਸਿੰਘ ਚੰਨ ਸਾਹਿਬ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸੋਤਾ ਜੀ, ਬਹੁਤ ਮਿਹਰਬਾਨੀ,
ਬਹੁਤ ਵਧੀਆ ਹੱਸਦੇ ਹੋ ਤੁਸੀਂ, ਬਹੁਤ ਵਧੀਆ ਹੱਸਦੇ ਹੋ ਤੁਸੀਂ ਤੁਸੀਂ ਮਾਸ਼ਾਅੱਲਾ।
ਬਹੁਤ ਵਧੀਆ ਸੋਤਾ ਸਾਹਿਬ, ਧੰਨਵਾਦ, ਸ਼ੁਕਰੀਆ ਜੀ, ਸ਼ੁਕਰੀਆ ਜੀ।
ਤੁਹਾਡੀ ਮੈਂ ਦੇਖਿਆ ਵੀ ਜ਼ੁਬਾਨ ਔਰ ਤੁਹਾਡੇ ਫੇਸ ਦੇ ਉੱਪਰ ਹਿਮਾਚਲ ਦਾ ਥੋੜਾ ਥੋੜਾ ਰੰਗ ਹੈ।
ਦੇਖੋ ਭਾਸ਼ਾ ਤਾਂ ਸੋਤਾ ਸਾਹਿਬ ਤੁਸੀਂ ਦਸ ਕਿਲੋਮੀਟਰ ਤੇ ਬਦਲ ਜਾਂਦੀ, ਬੋਲੀ ਬਦਲ ਜਾਂਦੀ।
ਹਾਂ, ਬਦਲ ਜਾਂਦੀ ਹੈ, ਸੱਚੀ ਗੱਲ।
ਜਿੱਦਾਂ ਹੁਣ ਪੁਆਧ ਏਰੀਏ ਦੀ ਗੱਲ ਕਰਦੇ ਹਾਂ ਅਸੀਂ, ਦੁਆਬੇ ਦੀ ਬੋਲੀ ਦੀ ਗੱਲ ਕਰਦੇ ਹਾਂ, ਤੁਸੀਂ ਹੁਸ਼ਿਆਰਪੁਰ ਚਲੇ ਜਾਓ ਤੁਹਾਨੂੰ ਹੋਰ ਕੁਝ ਮਿਲਣਗੇ, ਇੱਧਰ ਪਠਾਨ ਲੁਧਿਆਣੇ ਤੋਂ ਅੱਗੇ ਟੱਪ ਜਾਓ, ਆਹ ਫਿਰ ਇੱਧਰਲੇ ਪਾਸੇ ਤੁਸੀਂ ਹੋਰ ਚਲੇ ਜਾਓ, ਇਹ ਬੋਲੀ ਦੀ ਤਾਂ ਤੁਹਾਨੂੰ ਈਵਨ ਕਿ ਜਿਹਨੂੰ ਕਹਿੰਦੇ ਆ ਪਹਿਰਾਵਾ ਵੀ ਬਦਲ ਜਾਂਦਾ।
ਹੂੰ ਜੀ ਜੀ, ਉੱਥੇ ਕੁਝ ਹੋਰ ਮਿਲੇਗਾ। ਹਾਂ, ਮਾਨਸਾ ਸ਼ਾਇਦ ਚਲੇ ਜਾਓ। ਜੀ ਜੀ, ਪਿਛਲੇ ਦਿਨੀ ਸਟੂਡੀਓ ਦੇ ਵਿੱਚ ਪੁਆਧ ਭਾਸ਼ਾ ਨੂੰ ਲੈ ਕੇ ਇੱਕ ਸਾਹਿਤਕਾਰ ਨੂੰ ਬੁਲਾਇਆ, ਬਾ ਕਮਾਲ ਉਸਨੇ ਪੁਆਧ ਵਿੱਚ ਲਿਖਿਆ, ਬਹੁਤ ਅੱਛੀ ਭਾਸ਼ਾ ਲੱਗੀ, ਸਿੱਧੀ ਭਾਸ਼ਾ
ਪੁਆਧ ਬੋਲੀ ਬਿਲਕੁਲ ਬਹੁਤ ਅੱਛੀ ਭਾਸ਼ਾ, ਸਿੱਧੀ ਭਾਸ਼ਾ, ਜਿੱਦਾਂ ਆਪਾਂ ਹਰਿਆਣਵੀ ਕਹਿੰਦੇ ਨਾ ਵੀ ਸਿੱਧੀ ਸਿੱਧੀ ਭਾਸ਼ਾ, ਠੱਕ ਜਿਹਨੂੰ ਆਪਾਂ ਲੱਠ ਭਾਸ਼ਾ ਕਹਿੰਦੇ, ਔਰ ਡਾਇਰੈਕਟ ਤੁਹਾਡੇ ਨਾਲ ਉਹ ਭਾਸ਼ਾ ਦੀ ਗੱਲ ਹੈ ਪੁਆਧ ਦੇ ਵਿੱਚ, ਅੱਛੀ ਲੱਗੀ, ਉਹ ਵਧੀਆ ਗੱਲ, ਵਧੀਆ ਲੱਗੀ।
ਜੀ। ਹਾਂ ਹਾਂ, ਸੱਚੀ ਗੱਲ ਹੈ, ਬਿਲਕੁਲ ਬਿਲਕੁਲ ਬਿਲਕੁਲ। ਅੱਛਾ ਚੰਨ ਸਾਹਿਬ, ਇਹ ਮਤਲਬ ਪਰਿਵਾਰ ਦੇ ਵਿੱਚੋਂ ਤੁਹਾਡੇ ਮਾਤਾ ਜੀ ਨੇ ਤਾਂ ਚੰਨਣ ਸਿੰਘ ਹੀ ਰੱਖਿਆ ਸੀਗਾ, ਚੰਨ ਫਿਰ ਤੁਸੀਂ ਆਪ ਹੀ ਰੱਖ ਲਿਆ?
ਚੰਨਣ ਸਿੰਘ, ਇਹ ਬਾਅਦ ਦੀਆਂ ਗੱਲਾਂ, ਇਹ ਬਾਅਦ ਦੀਆਂ ਗੱਲਾਂ।
ਇਹ ਬਾਅਦ ਦੀਆਂ ਗੱਲਾਂ ਨੇ, ਇਹ ਬਾਅਦ ਦੀਆਂ ਗੱਲਾਂ। ਮਾਤਾ ਪਿਤਾ ਦਾ ਦਾਇਰਾ ਕਿਸ ਤਰ੍ਹਾਂ ਦਾ ਸੀ ਸਰ?
ਮਾਤਾ ਪਿਤਾ ਦਾ ਦਾਇਰਾ ਤੇ ਤੁਹਾਨੂੰ ਪਤਾ ਹੀ ਹੈ ਕਿ ਪਿੰਡਾਂ 'ਚ ਆਪਾਂ ਲੋਕ ਰਹਿ ਕੇ ਆਏ ਆ, ਠੀਕ ਹੈ ਨਾ।
ਹੂੰ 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 ਹੂੰ
ਉਦੋਂ ਇਹ ਕਿਹੜੀਆਂ ਸੋਚਾਂ ਹੁੰਦੀਆਂ ਸੀ?
ਕੀ ਬਾਤ ਹੈ।
ਇਹ ਕਦੇ ਸੋਚ ਹੁੰਦੀ ਨਹੀਂ ਸੀ ਕਿ ਸਾਡੇ ਬੱਚੇ ਨੇ ਕਿਆ ਬਣਨਾ, ਸਾਡੇ ਬੱਚੇ ਨੇ ਕਿੱਧਰ ਨੂੰ ਜਾਣਾ, ਸਾਡਾ ਬੱਚਾ ਕਿਸ ਕਿੱਥੇ ਤੱਕ ਜਾਊਗਾ, ਨਹੀਂ ਹੁੰਦੀ ਸੀ।
ਹੂੰ ਓਏ
ਹਾਂ, ਪਰ ਇੱਕ ਜ਼ਰੂਰ ਸੀ, ਉਹਨਾਂ ਦਾ ਸੀਮਤ ਸਾਧਨਾਂ ਵਿੱਚ ਬੱਚਿਆਂ ਨਾਲ ਪਿਆਰ ਔਰ ਉਹਨਾਂ ਦੀ ਪਰਵਰਿਸ਼ ਵਾਸਤੇ ਅਥਾਹ ਪ੍ਰੇਮ ਸੀ।
ਹੂੰ ਹਾਂ ਹਾਂ ਹੋ ਹੂੰ
ਸ਼ਾਇਦ ਇਹ ਜਿਹੜੀ ਮੈਂ ਤੁਹਾਡੇ ਨਾਲ ਇੱਕ ਕਵਿਤਾ ਵੀ ਮਾਂ ਸਾਂਝੀ ਕਰੂੰਗਾ, ਉਹ ਉਹਦਾ ਹੀ ਰੂਪ ਨਿਕਲ ਕੇ ਆਈ ਹੈ।
ਜੀ। ਚੰਨਣ ਸਿੰਘ ਜੀ, ਮੈਂ ਇੱਕ ਇੱਕ ਗੱਲ ਨੋਟ ਕੀਤੀ ਹੈ, ਮੈਂ ਦੁਨੀਆ ਦੇ ਹਜ਼ਾਰਾਂ ਬੰਦਿਆਂ ਨੂੰ ਇੰਟਰਵਿਊ ਕਰ ਚੁੱਕਾ, ਜਦੋਂ ਗੱਲ ਮਾਂ ਤੇ ਆ ਜਾਂਦੀ ਹੈ ਨਾ ਤਾਂ ਬੋਲਦੇ ਘੱਟ ਨੇ ਤਾਂ ਅੱਖਾਂ ਔਰ ਸਿਰ ਬਸ ਇਸ ਤਰ੍ਹਾਂ ਹੀ ਚੱਲਦਾ ਹੈ। ਮਤਲਬ ਮਾਂ ਦੇ ਉਸ ਪਿਆਰ ਨੂੰ ਕੀ ਸ਼ਬਦਾਂ 'ਚ ਬਿਆਨ ਹੀ ਨਹੀਂ ਕਰ ਸਕਦੇ ਆਪਾਂ।
ਸੋਤਾ ਜੀ, ਗੱਲ ਇਹ ਹੈ ਵੀ ਅਲੱਗ-ਅਲੱਗ ਰੂਪ ਨੇ ਮਾਂ ਦੇ, ਕਿਉਂਕਿ ਇੱਕ ਮਾਂ ਤੋਂ ਅਸੀਂ ਜਿਵੇਂ ਕਹਿੰਦੇ ਨੇ ਮਾਂ ਤੋਂ ਧੀ ਵੀ ਬਣਦੀ, ਬਹੂ ਵੀ ਬਣਦੀ ਹੈ, ਕਿੰਨੇ ਰਿਸ਼ਤੇ ਤੋਂ ਮਾਂ ਤੋਂ ਅੱਗੇ ਨਿਕਲਦੇ, ਪਰ ਮਾਂ ਦੇ ਪਿਆਰ ਨੂੰ ਦਿਲ ਤੋਂ ਮਹਿਸੂਸ ਕਰਨਾ ਇੱਕ ਸਭ ਤੋਂ ਔਖੀ ਗੱਲ ਹੈ।
ਹੂੰ ਹਾਂ, ਰਿਸ਼ਤੇ ਕਿੰਨੇ ਬਣ ਗਏ। ਹੂੰ ਹੂੰ ਸੱਚੀ ਗੱਲ।
ਅੱਜ ਜਿਸ ਮਾਂ ਨੇ ਬੱਚੇ ਨੂੰ ਨੌ ਮਹੀਨੇ ਆਪਣੇ ਪੇਟ 'ਚ ਰੱਖ ਕੇ ਉਹਨੂੰ ਜਨਮ ਦਿੱਤਾ ਹੋਵੇ, ਜਦੋਂ ਹੋਸ਼ ਸੰਭਾਲਦਾ ਉਹਦੀ ਪਰਵਰਿਸ਼, ਉਹਦੀ ਪੜ੍ਹਾਈ ਲਿਖਾਈ ਨੂੰ ਵੱਡਾ ਜਵਾਨ ਕਰਕੇ ਉਹਦੀ ਸ਼ਾਦੀ ਵਿਆਹ ਤੱਕ ਕਰ ਦਿੰਦੀ ਹੈ, ਤਾਂ ਉਹੀ ਅੱਜ ਅਸੀਂ ਬਜ਼ੁਰਗ ਮਾਮਾ, ਉਹੀ ਬਜ਼ੁਰਗ ਬਾਪ ਅਸੀਂ ਰੁਲਦੇ ਦੇਖੇ ਨੇ,
ਆਹ ਹੂੰ ਹਾਂ। ਅੱਛਾ, ਮੈਂ ਦੇਖਿਆ ਕਿ ਨੱਬੇ ਤੋਂ ਪਹਿਲਾਂ ਪੰਜਾਬ ਦੇ ਵਿੱਚ ਬਿਰਧ ਆਸ਼ਰਮ ਮੈਂ ਨਹੀਂ ਦੇਖੇ, ਸ਼ਾਇਦ ਪਤਾ ਨਹੀਂ ਤੁਸੀਂ ਤਾਂ ਜਮਾਂ ਹੀ ਨਹੀਂ ਦੇਖੇ ਹੋਣੇ।
ਨਹੀਂ ਦੇਖੇ।
ਅੱਜ ਪੰਜਾਬ ਦੇ ਵਿੱਚ ਹੀ, ਪੰਜਾਬ ਦੀ ਧਰਤੀ ਜਿਨ੍ਹਾਂ ਨੂੰ ਪੀਰਾਂ ਫਕੀਰਾਂ ਦੀ ਧਰਤੀ ਦਾ ਨਾਮ ਦਿੱਤਾ ਜਾ ਰਿਹਾ ਹੈ ਔਰ ਸੁਭਾਗ ਪ੍ਰਾਪਤ ਹੈ ਕਿ ਕੋਈ ਗੁਰੂ ਸਾਹਿਬ ਦੇ ਚਰਨਾਂ ਦੀ ਛੋਹ ਪ੍ਰਾਪਤ ਹੈ, ਉਸ ਧਰਤੀ ਦੇ ਉੱਪਰ ਹੀ ਬਿਰਧ ਆਸ਼ਰਮ ਬਹੁਤ ਬਣੇ ਹੋਏ ਨੇ। ਕਦੇ ਸੋਚਿਆ ਸੀਗਾ ਕਿ ਇਹ ਬਿਰਧ ਆਸ਼ਰਮ ਜਿਹੜੇ ਨੇ ਇਹ ਪੰਜਾਬ ਦੀ ਧਰਤੀ ਤੇ ਬਣਨਗੇ ਸਰ?
ਸੋਤਾ ਜੀ, ਜੋ ਮੇਰੇ ਜ਼ਿਹਨ ਵਿੱਚ ਇਹਦਾ ਕਾਰਨ ਆਉਂਦਾ, ਜਦੋਂ ਸਾਡੇ ਇਸ ਹਿੰਦੁਸਤਾਨ ਵਿੱਚ ਵੈਸਟਰਨ ਕਲਚਰ ਨੇ ਆਪਣੇ ਪੈਰ ਰੱਖੇ, ਸੋਚ ਬਦਲ ਗਈ, ਪੜ੍ਹਾਈ ਦੀ ਸੋਚ ਬਦਲ ਗਈ।
ਹੂੰ ਹੂੰ ਹੂੰ
ਕਿਆ ਸੋਚ ਬਦਲ ਗਈ? ਸਾਡੇ ਵਿੱਚ ਥਰਡ ਆਦਮੀ ਵਿੱਚ ਨਹੀਂ ਹੋਣਾ ਚਾਹੀਦਾ,
ਹਾਂ, ਕੀ ਬਾਤ ਹੈ।
ਸਾਡੇ ਆਪਣੇ ਵਿਚਾਰ ਹੋਣੇ ਚਾਹੀਦੇ।
ਹੂੰ
ਆਪਣਾ ਸਾਡਾ ਰਹਿਣ ਸਹਿਣ ਦਾ ਢੰਗ ਹੋਣਾ ਚਾਹੀਦਾ। ਉਹ ਜਿਹੜੇ ਮਾਂ-ਬਾਪ ਜਿਨ੍ਹਾਂ ਨੂੰ ਜਿਨ੍ਹਾਂ ਨੇ ਸਾਨੂੰ ਇੰਨੀਆਂ ਤਕਲੀਫਾਂ ਝੱਲ ਕੇ ਸਾਨੂੰ ਇਸ ਮਕਾਮ ਮਕਾਮ ਤੱਕ ਪਹੁੰਚਾਇਆ, ਉਹਨਾਂ ਨੂੰ ਆਪਾਂ ਦਿਲ ਤੋਂ ਹੀ ਵਿਸਾਰ ਦਿੰਦੇ।
ਹੂੰ
ਇਹ ਸੱਚਾਈ ਹੈ,
ਹਾਂ, ਇਹ ਇਹ ਬੜੀ ਦੁਖਾਂਤ ਹੈ, ਬੜਾ ਦੁਖਾਂਤ ਹੈ, ਇਹ ਬਿਲਕੁਲ ਬੜਾ ਦੁਖਾਂਤ ਹੈ।
ਇਹ ਬਿਲਕੁਲ ਦੁਖਾਂਤ ਹੈ
ਔਰ ਅੱਜ ਵੀ ਜਦੋਂ ਪਿਛਲੇ ਦਿਨੀ ਇੱਕ ਮੈਨੂੰ ਮੈਸੇਜ ਆਇਆ ਕਿ ਸੋਮ ਜੀ ਕਦੇ ਬਿਰਧ ਆਸ਼ਰਮ ਜਾ ਕੇ ਉੱਥੇ ਦੀ ਸਟੋਰੀ ਕਰਕੇ ਆਓ, ਤਾਂ ਮੈਨੂੰ ਸੁਝਾਅ ਬਹੁਤ ਵਧੀਆ ਲੱਗਾ। ਅਸੀਂ ਬਿਰਧ ਆਸ਼ਰਮ ਨਾਲ ਵੀ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਪੋਜ਼ਿਟਿਵ ਰਿਸਪੌਂਸ ਹੀ ਨਹੀਂ ਆਉਂਦਾ। ਔਰ ਮੈਂ ਪਿਛਲੇ ਦਿਨੀ ਬਾਬਾ ਫਰੀਦ ਜੀ ਦੀ ਨਗਰੀ ਵਿੱਚ ਗਿਆ, ਉੱਥੇ ਪ੍ਰੋਗਰਾਮ ਤਿੰਨ ਚਾਰ ਦਿਨ ਦੇ ਕਰਕੇ ਆਇਆ।
ਜੀ।
ਉੱਥੇ ਸਾਡੀ ਜਿਹੜੀ ਸਟੇ ਸੀ ਉਹ ਬਿਰਧ ਆਸ਼ਰਮ ਦੇ ਵਿੱਚ ਸੀਗੀ। ਲੋਕ ਤਾਂ ਆਪਣੇ ਆਪਣੇ ਹਿਸਾਬ ਦੇ ਨਾਲ ਗੱਲਾਂ ਬਾਤਾਂ ਕਰਦੇ ਰਹੇ। ਚੰਨਣ ਸਿੰਘ ਜੀ, ਮੈਂ ਇੱਕ ਬਜ਼ੁਰਗ, ਉਹਦਾ ਜਦੋਂ ਮੈਂ ਦੁੱਖ ਸੁਣਿਆ ਔਰ ਮੇਰੇ ਤੋਂ ਬੋਲਿਆ ਨਹੀਂ ਗਿਆ ਕਿ ਜਿਨ੍ਹਾਂ ਬੱਚਿਆਂ ਦੇ ਵਾਸਤੇ ਆਪਾਂ ਜ਼ਿੰਦਗੀ ਦੀਆਂ ਸਾਰੀਆਂ ਖੁਸ਼ੀਆਂ ਕੁਰਬਾਨ ਕਰ ਦਿੱਤੀਆਂ, ਉਹਨਾਂ ਨੇ ਸਾਨੂੰ ਇਸ ਤਰ੍ਹਾਂ ਬਾਹਰ ਕੱਢ ਕੇ ਰੱਖ ਦਿੱਤਾ ਜਦੋਂ ਘਿਓ ਚੋਂ ਵਾਲ ਕੱਢ ਦੇਈਦਾ।
ਜੀ,
ਇਹ ਬੱਚਿਆਂ ਦੀ ਬਦਕਿਸਮਤੀ ਹੈ ਫਿਰ।
ਮਾਂ ਨੇ ਬੱਚਿਆਂ ਨੂੰ ਝੂਠ ਬੋਲ ਬੋਲ ਕੇ, ਝੂਠੀਆਂ ਕਸਮਾਂ ਖਾ ਖਾ ਕੇ ਇਹ ਬੱਚਿਆਂ ਨੂੰ ਨੌਜਵਾਨ ਕੀਤਾ।
ਹੂੰ
ਔਰ ਮੈਂ ਇਹਨੂੰ ਬੱਚਿਆਂ ਦੀ ਬਦਕਿਸਮਤੀ ਨਹੀਂ ਕਹੂੰਗਾ, ਇਹ ਉਹ ਜਿਨ੍ਹਾਂ ਨੇ ਪਰਵਰਿਸ਼ ਕੀਤੀ ਉਹਨਾਂ ਦੀ ਬਦਕਿਸਮਤੀ ਕਹੂੰਗਾ, ਕਿਉਂਕਿ ਉਹ ਰੁਲ ਰਹੇ ਨੇ ਜਾ ਕੇ ਕਿਸੇ ਆਸ਼ਰਮ ਵਿੱਚ ਰੁਲ ਰਹੇ ਨੇ, ਪਰ ਫੇਰ ਵੀ ਤਾਂ ਮੇਰੇ ਬੱਚਿਆਂ ਦੀ
ਵਾਹ, ਬੱਚਿਆਂ 'ਚ ਹੀ ਆ ਸਾਰਾ। ਇਹੀ ਤਾਂ ਮੈਂ ਦੱਸ ਰਿਹਾ ਸੀ ਤੁਹਾਨੂੰ ਬਈ ਜਦੋਂ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਬੜੇ ਯਾਰ ਬੇਕਾਰ ਹੈ ਬੱਚੇ ਤੁਹਾਡੇ, ਤਾਂ ਮੈਨੂੰ ਉਹ ਬਜ਼ੁਰਗ ਪੈ ਗਿਆ, ਕਹਿੰਦਾ ਯਾਰ ਤੂੰ ਮੇਰੇ ਬੱਚਿਆਂ ਨੂੰ ਬੇਕਾਰ ਕਹਿ ਰਿਹਾ। ਮੈਂ ਉਸ ਵੇਲੇ ਸਮਝਿਆ।
ਇਹ ਸਾਰਾ ਕੁਝ ਹੋਣੇ ਦੇ ਬਾਵਜੂਦ ਵੀ।
ਬਿਲਕੁਲ। ਸੋ ਦੋਸਤੋ, ਵਾਕਈ ਬਹੁਤ ਡੂੰਘਾ ਵਿਸ਼ਾ ਹੈ, ਬੜਾ ਜਿਸ ਦਾ ਅੰਤ ਹੀ ਨਹੀਂ ਹੈਗਾ, ਕਿਉਂਕਿ ਜਦੋਂ ਆਪਾਂ ਮਾਂ-ਬਾਪ ਦੇ ਪਿਆਰ ਨੂੰ ਕਿਤੇ ਨਾ ਕਿਤੇ ਤੁਲਨਾ ਕਰਦੇ ਹਾਂ ਤਾਂ ਪਲੜੇ ਦੋਨੇ ਹੀ ਬਰਾਬਰ, ਕਿਉਂਕਿ ਦੋਨਾਂ ਨੇ ਭੁੱਖਾਂ, ਦੁੱਖਾਂ, ਮੁਸੀਬਤਾਂ ਦੇ ਵਿੱਚੋਂ ਬੱਚੇ ਨੂੰ ਪਾਲਿਆ ਹੁੰਦਾ ਹੈ। ਔਰ ਐਵੇਂ ਨਹੀਂ ਲਿਖਿਆ ਗਿਆ ਕਿ ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ। ਮਾਂ ਖੁਦ ਗਿੱਲੀ ਜਗ੍ਹਾ ਪੈ ਜਾਂਦੀ ਹੈ, ਲੇਕਿਨ ਆਪਣੇ ਜਿਗਰ ਦੇ ਟੁਕੜੇ ਨੂੰ ਉਹ ਸੁੱਕੀ ਜਗ੍ਹਾ ਤੇ ਪਾਉਂਦੀ ਹੈ। ਬਹੁਤ ਸਾਰੀਆਂ ਗੱਲਾਂ ਬਾਤਾਂ ਇਸ ਐਪੀਸੋਡ ਵਿੱਚ ਕਰਾਂਗੇ। ਚੰਨਣ ਸਿੰਘ ਚੰਨ ਜੀ ਇਸ ਵਕਤ ਮੇਰੇ ਨਾਲ ਨੇ, ਸੁਣਦੇ ਹਾਂ ਉਹਨਾਂ ਦੀ ਲਿਖੀ ਅੱਜ ਦੀ ਇਸ ਪ੍ਰੋਗਰਾਮ ਦੀ ਪਹਿਲੀ ਕਵਿਤਾ। ਕੀ ਸੁਣਾ ਰਹੇ ਹੋ ਸਰ? ਗਜ਼ਲ?
ਸੋਤਾ ਜੀ, ਮੈਂ ਸਭ ਤੋਂ ਪਹਿਲਾਂ ਇਹ ਜੋ ਇਨਸਾਨ ਬੜਬੜੀਆਂ ਡੀਂਗਾਂ ਮਾਰਦਾ, ਸਮੇਂ ਨਾਲ ਹਰ ਚੀਜ਼ ਬਦਲ ਜਾਂਦੀ।
ਹੂੰ ਹੂੰ ਬਿਲਕੁਲ ਬਿਲਕੁਲ
ਸਮੇਂ ਨੂੰ ਮੱਦੇ ਨਜ਼ਰ ਰੱਖ ਕੇ ਇੱਕ ਕਵਿਤਾ ਲਿਖੀ ਹੈ, ਤੁਹਾਡੇ ਨਾਲ ਮੈਂ ਸਾਂਝੀ ਕਰਦਾ।
ਜੀ ਜੀ, ਇਰਸ਼ਾਦ।
ਕਦੋਂ ਤੱਕ ਪਰਛਾਵਿਆਂ ਸਾਥ ਨਿਭਾਵੇਂਗਾ,
ਹੂੰ ਕਦੋਂ ਤੱਕ?
ਪਰਛਾਵਿਆਂ ਸਾਥ ਨਿਭਾਵੇਂਗਾ, ਜਦੋਂ ਸ਼ਿਖਰੀਂ ਚੜ੍ਹਿਆ ਸੂਰਜ ਖੁਦ ਮਿਟ ਜਾਵੇ।
ਆਹਾ।
ਕਦੋਂ ਤੱਕ ਪਰਛਾਵਿਆਂ ਸਾਥ ਨਿਭਾਵੇਂਗਾ, ਓਏ ਜਦੋਂ ਸ਼ਿਖਰੀਂ ਚੜ੍ਹਿਆ ਸੂਰਜ ਖੁਦ ਮਿਟ ਜਾਵੇਗਾ।
ਹੂੰ
ਤੂੰ ਆਦਤ ਤੋਂ ਮਜਬੂਰ ਸ਼ਿਖਰਾਂ ਛੋਹਣ ਲਈ,
ਹੂੰ ਹਾਂ, ਤੂੰ ਆਦਤ ਤੋਂ ਮਜਬੂਰ।
ਤੂੰ ਮਜਬੂਰ ਸ਼ਿਖਰਾਂ ਛੋਹਣ ਲਈ, ਤੂੰ ਮੰਜ਼ਲਾਂ ਖਾਤਰ ਝੱਲਿਆ ਮਾਰਿਆ ਜਾਵੇਂਗਾ।
ਬਹੁਤ ਬਹੁਤ ਖੂਬ। ਆਹਾ, ਬਹੁਤ ਅੱਛਾ ਯਾਰ, ਬਹੁਤ ਅੱਛਾ ਚੰਨ।
ਤੂੰ ਆਦਤ ਤੋਂ ਮਜਬੂਰ ਸ਼ਿਖਰਾਂ ਛੋਹਣ ਲਈ, ਤੂੰ ਮੰਜ਼ਲਾਂ ਖਾਤਰ ਝੱਲਿਆ ਮਾਰਿਆ ਜਾਵੇਂਗਾ।
ਹੂੰ
ਮੈਂ ਜਦ ਵੀ ਘਰ ਤੋਂ ਬਾਹਰ ਪੈਰ ਨੂੰ ਧਰਦਾ ਹਾਂ,
ਹੂੰ ਮੈਂ ਜਦ ਵੀ ਘਰ ਤੋਂ ਬਾਹਰ
ਪੈਰ ਨੂੰ ਧਰਦਾ ਹਾਂ, ਆ ਚੁੱਪ ਚਪੀਤੀ ਬਾਹਰ ਬੂਹੇ ਦੇ ਖੜਦਾ ਹਾਂ।
ਹੂੰ ਹਾਏ,
ਮੈਂ ਜਦ ਵੀ ਘਰ ਤੋਂ ਬਾਹਰ ਪੈਰ ਨੂੰ ਧਰਦਾ ਹਾਂ, ਆ ਚੁੱਪ ਚਪੀਤੀ ਬਾਹਰ ਬੂਹੇ ਦੇ ਖੜਦਾ ਹਾਂ।
ਬਹੁਤ ਅੱਛਾ। ਹੂੰ ਹੂੰ
ਉਹ ਤੂੰ ਰੁਕਦਾ ਨਹੀਂ, ਤੂੰ ਹਟਦਾ ਨਹੀਂ, ਝੂਠੀ ਸ਼ੋਹਰਤ ਵਾਸਤੇ ਚੰਨਾ ਐਵੇਂ ਮਾਰਿਆ ਜਾਵੇਂਗਾ।
ਹੂੰ ਜਾਵੇਂਗਾ। ਬਹੁਤ ਅੱਛਾ,
ਕਦੋਂ ਤੱਕ ਪਰਛਾਵਿਆਂ ਸਾਥ ਨਿਭਾਵੇਂਗਾ, ਜਦੋਂ ਸ਼ਿਖਰੀਂ ਚੜ੍ਹਿਆ ਸੂਰਜ ਖੁਦ ਮਿਟ ਜਾਵੇ।
ਬਹੁਤ ਖੂਬ ਚੰਨ ਜੀ, ਵਾਕਈ ਵਾਕਈ ਪਰਛਾਵਾਂ ਵੀ ਉਨੀ ਦੇਰ ਹੀ ਨਜ਼ਰ ਆਉਂਦਾ ਜਿੰਨੀ ਦੇਰ ਤੱਕ ਧੁੱਪ ਹੁੰਦੀ ਹੈ।
ਬਿਲਕੁਲ ਸਰ।
ਸੋ ਦੋਸਤੋ, ਬਹੁਤ ਖੂਬਸੂਰਤ ਹੈ, ਕਿਉਂਕਿ ਪਰਛਾਵਾਂ ਜਿਹੜਾ ਹੈ, ਤੁਸੀਂ ਦੇਖੋ ਜਿਵੇਂ ਜਿਵੇਂ ਸੂਰਜ ਮਤਲਬ ਧਰਤੀ ਘੁੰਮੀ ਜਾ ਰਹੀ ਹੈ ਔਰ ਉਸੇ ਤਰ੍ਹਾਂ ਹੀ ਮਤਲਬ ਸਾਡਾ ਪਰਛਾਵਾਂ ਵੀ ਜਿਹੜਾ ਘੁੰਮਦਾ ਨਜ਼ਰ ਆਉਂਦਾ ਹੈ। ਸੋ ਬਹੁਤ ਵਧੀਆ ਚੰਨ ਜੀ ਤੁਸੀਂ ਲਿਖਿਆ ਹੈ। ਚੰਨ ਜੀ, ਇਹ ਸ਼ਬਦ ਜਿਹੜੇ ਨੇ ਫਿਰ ਕੋਈ ਡਿਕਸ਼ਨਰੀ ਰੱਖੀ ਹੈ ਜਾਂ ਕਿੱਦਾਂ, ਮਤਲਬ ਕਿਸ ਕਿੱਥੋਂ ਆਉਣ ਲੱਗ?
ਨਹੀਂ ਸਰ, ਇਹ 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 ਜੋ ਸ਼ਬਦ ਹੈ ਇਹ ਮੈਨੂੰ ਵੀ ਖੁਦ ਪਤਾ ਨਹੀਂ ਹੁੰਦਾ ਜਦੋਂ ਆਉਣਾ, ਜਦੋਂ ਕੋਈ ਕਵਿਤਾ ਬਣਨੀ ਹੈ ਕੁਛ ਨਹੀਂ ਪਤਾ।
ਕਿਆ ਬਾਤ ਹੈ, ਸੱਚੀ ਗੱਲ। ਹੂੰ ਤੁਸੀਂ ਮਾਂ ਤੇ ਵੀ ਲਿਖਿਆ ਹੈ?
ਜਦੋਂ ਮਾਂ ਤੇ ਮੈਂ ਤੁਹਾਡੇ ਨਾਲ ਜਿਹੜੀ ਮੇਰੀ ਅਗਲੀ ਕਵਿਤਾ ਮੈਂ ਤੁਹਾਡੇ ਨਾਲ ਮਾਂ ਤੇ ਤੁਹਾਡੇ ਨਾਲ ਸ਼ੇਅਰ, ਕਿਉਂਕਿ ਇਹ ਮੈਂ ਮੇਰਾ ਤਜਰਬਾ ਹੈ ਮਾਂ ਦੇ ਕਵਿਤਾ ਨਾਲ, ਮੈਂ ਤੁਹਾਡੇ ਨਾਲ ਇਹ ਸਾਰੀ POSU-NAMA ਦੇ ਦਰਸ਼ਕਾਂ ਨਾਲ ਸਾਂਝੀ ਕਰਾਂਗਾ।
ਹਾਂ ਜੀ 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 ਜੀ। ਹੂੰ ਹੂੰ ਜੀ।
ਮਾਂ ਤੇਰਾ ਪਿਆਰ ਦੇ ਨਾਲ ਪੁਚਕਾਰਨਾ,
ਹਾਏ,
ਮਾਂ ਤੇਰਾ ਪਿਆਰ ਦੇ ਨਾਲ ਪੁਚਕਾਰਨਾ ਅੱਜ ਵੀ ਮੈਨੂੰ ਯਾਦ ਹੈ।
ਹੂੰ ਅੱਜ ਵੀ ਮੈਨੂੰ ਯਾਦ ਹੈ,
ਕਦੇ ਗੁੱਸੇ ਵਿੱਚ ਤਾੜਨਾ, ਫਿਰ ਗੋਦੀ ਲੈ ਪਿਆਰਨਾ ਅੱਜ ਵੀ ਮੈਨੂੰ ਯਾਦ ਹੈ।
ਯਾਦ ਹੈ।
ਗਲੀਆਂ ਵਿੱਚ ਖੇਡਦੇ ਸੱਟਾਂ ਲਵਾ ਕੇ ਘਰ ਰੋਂਦੇ ਰੋਂਦੇ ਆਣਾ।
ਹੂੰ ਹੂੰ ਬਹੁਤ ਅੱਛਾ।
ਸੁਣਿਆ ਵਾਲੀ ਗੱਲ ਜੀ। ਗਲੀਆਂ ਵਿੱਚ ਖੇਡਦੇ ਸੱਟਾਂ ਲਵਾ ਕੇ ਘਰ ਰੋਂਦੇ ਰੋਂਦੇ ਆਣਾ, ਜ਼ਖਮਾਂ ਤੇ ਕੋਸਾ ਕੋਸਾ ਤੇਲ ਲਾਣਾ,
ਹਾਂ, ਜ਼ਖਮਾਂ ਤੇ
ਜ਼ਖਮਾਂ ਤੇ ਕੋਸਾ ਕੋਸਾ ਤੇਲ ਲਾਣਾ ਅੱਜ ਵੀ ਮੈਨੂੰ ਯਾਦ ਹੈ।
ਅੱਜ ਵੀ ਮੈਨੂੰ ਯਾਦ ਹੈ। ਹਾਏ।
ਮਾਂ ਤੇਰਾ ਪਿਆਰ ਦੇ ਨਾਲ ਪੁਚਕਾਰਨਾ ਅੱਜ ਵੀ ਮੈਨੂੰ ਯਾਦ ਹੈ।
ਹੂੰ
ਕਦੇ ਰੋਟੀ ਖਾਣ ਤੋਂ ਨਾ ਕਰਨਾ, ਤੇਰਾ ਵਾਰ-ਵਾਰ ਨਾ ਖਾਣ ਦਾ ਕਾਰਨ ਪੁੱਛਣਾ।
ਹੂੰ ਹਾਏ।
ਕਦੇ ਰੋਟੀ ਖਾਣ ਤੋਂ ਨਾ ਕਰਨਾ, ਤੇਰਾ ਵਾਰ-ਵਾਰ ਨਾ ਖਾਣ ਦਾ ਕਾਰਨ ਪੁੱਛਣਾ, ਮਾਂ ਅੱਜ ਵੀ ਮੈਨੂੰ ਯਾਦ ਹੈ।
ਓਏ ਚੰਨਣ ਜੀ, ਵਾਕਈ ਬਹੁਤ
ਮਾਂ ਤੇਰਾ ਪਿਆਰ ਦੇ ਨਾਲ ਪੁਚਕਾਰਨਾ ਅੱਜ ਵੀ ਮੈਨੂੰ ਯਾਦ ਹੈ। ਅੱਗੇ ਦੇਖਿਓ ਕਿਆ ਲਿਖਿਆ, ਕਦੋਂ ਬਚਪਨ ਤੋਂ ਜਵਾਨ ਹੋਏ, ਕਦੋਂ ਬਚਪਨ ਤੋਂ ਜਵਾਨ ਹੋਏ ਪਤਾ ਹੀ ਨਾ ਚੱਲਿਆ, ਪਰ ਤੇਰੇ ਪਿਆਰ ਤੇ ਲਾਡ ਦਾ ਤਰੀਕਾ।
ਜੀ। ਹੂੰ ਹੂੰ ਹੂੰ
ਕਦੋਂ ਬਚਪਨ ਤੋਂ ਜਵਾਨ ਹੋਏ ਪਤਾ ਹੀ ਨਾ ਚੱਲਿਆ, ਪਰ ਤੇਰੇ ਪਿਆਰ ਤੇ ਲਾਡ ਦਾ ਤਰੀਕਾ ਅੱਜ ਵੀ ਮੈਨੂੰ
ਯਾਦ ਹੈ।
ਮਾਂ ਤੇਰਾ ਪਿਆਰ ਦੇ ਨਾਲ ਪੁਚਕਾਰਨਾ ਅੱਜ ਵੀ ਮੈਨੂੰ ਯਾਦ ਹੈ।
ਓ
ਸੋਤਾ ਜੀ, ਸਭ ਕੁਝ ਬਦਲ ਗਿਆ ਚੰਦਰੇ ਜ਼ਮਾਨੇ ਦੇ ਨਾਲ,
ਹੂੰ ਬਹੁਤ ਖੂਬ।
ਸਭ ਕੁਝ ਬਦਲ ਗਿਆ ਚੰਦਰੇ ਜ਼ਮਾਨੇ ਦੇ ਨਾਲ, ਇੱਕ ਮਾਂ ਤੂੰ ਹੈ ਜੋ ਨਹੀਂ ਬਦਲੀ।
ਹੂੰ ਆਏ।
ਸਭ ਕੁਝ ਬਦਲ ਗਿਆ ਚੰਦਰੇ ਜ਼ਮਾਨੇ ਦੇ ਨਾਲ, ਇੱਕ ਮਾਂ ਤੂੰ ਹੈ ਜੋ ਨਹੀਂ ਬਦਲੀ। ਅੱਜ ਵੀ ਮੈਨੂੰ ਯਾਦ ਹੈ ਦੁੱਖਾਂ ਵਿੱਚ ਹੰਝੂ, ਸੁੱਖਾਂ ਵਿੱਚ ਹਾਸੇ, ਇਹਨਾਂ ਹਾਸਿਆਂ ਵਿੱਚ ਦੁੱਖ ਲੁਕੋ ਕੇ ਚੰਨਾ ਅੱਜ ਵੀ ਮੈਨੂੰ ਯਾਦ ਹੈ।
ਬਹੁਤ ਅੱਛਾ।
ਮਾਂ ਤੇਰਾ ਪਿਆਰ ਦੇ ਨਾਲ
ਪੁਚਕਾਰਨਾ ਬਹੁਤ ਅੱਛਾ,
ਪੁਚਕਾਰਨਾ ਅੱਜ ਵੀ ਮੈਨੂੰ ਯਾਦ ਹੈ।
ਬਹੁਤ ਅੱਛਾ। ਬਹੁਤ ਗੰਭੀਰ ਤੁਸੀਂ ਮਾਹੌਲ ਕਰ ਦਿੱਤਾ ਹੈ, ਕਿਉਂਕਿ ਮਾਂ ਦੀ ਤਾਂ ਜਿੰਨੀ ਮਰਜ਼ੀ ਸਿਫਤ ਕਰ ਲਈਏ, ਵਾਕਈ ਵਾਕਈ ਮਾਂ ਮਾਂ ਦੂਸਰਾ ਰੱਬ ਹੈ। ਕਿਉਂਕਿ ਮਾਂ ਨੂੰ ਦੇਖੋ, ਮਾਂ ਦਾ ਦਰਜਾ ਦੇਖੋ ਕਿ ਮਾਂ ਨੇ ਵੀ ਪੀਰਾਂ ਫਕੀਰਾਂ ਨੂੰ ਜਨਮ ਦਿੱਤਾ ਹੈ। ਕਿੱਡਾ ਵੱਡਾ ਰੁਤਬਾ ਹੈ ਮਾਂ ਦਾ। ਸ਼ੀਸ਼ ਝੁਕਦਾ ਹੈ, ਸ਼ੀਸ਼ ਝੁਕਦਾ ਹੈ। ਚੰਨਣ ਸਿੰਘ ਜੀ, ਤੁਸੀਂ ਰੰਗ ਬੰਨ ਦਿੱਤਾ ਹੈ, ਵਾਕਈ ਮਜ਼ਾ ਆ ਗਿਆ।
ਸ਼ੁਕਰੀਆ ਸੋਤਾ ਜੀ, ਸ਼ੁਕਰੀਆ ਸ਼ੁਕਰੀਆ।
ਬਹੁਤ ਬਹੁਤ ਅੱਛਾ ਲਿਖਿਆ ਹੈ। ਤੁਸੀਂ ਉਹ ਜ਼ਖਮਾਂ ਦੀ ਗੱਲਬਾਤ ਕੀਤੀ ਹੈ ਔਰ ਤੇਲ ਮਲਣ ਦੀ ਗੱਲ ਕੀਤੀ ਹੈ, ਔਰ ਵਾਕਈ ਦਰਦ ਜੇ ਹਾਂ ਮਤਲਬ ਸੱਟ ਸਾਡੇ ਲੱਗ ਜਾਣੀ ਹੈ, ਦਰਦ ਮਹਿਸੂਸ ਮਾਂ ਨੂੰ ਹੋਣਾ, ਮਤਲਬ ਇਹ ਐਵੇਂ ਗੱਲਾਂ ਤਾਂ ਨਹੀਂ ਬਣ ਗਈਆਂ ਸਰ।
ਮਾਣ ਹੁੰਦਾ ਸੀ। ਬਿਲਕੁਲ ਸਰ, ਬਿਲਕੁਲ ਸਰ।
ਬਹੁਤ ਅੱਛਾ ਲਿਖਿਆ। ਤੁਸੀਂ ਕੀ ਸੁਣਾ ਰਹੇ ਹੋ ਸਰ?
ਮੈਂ ਤੁਹਾਨੂੰ ਇੱਕ ਉਹ ਕਵਿਤਾ ਜਿਹੜੀ ਕਿ ਤੁਹਾਡੇ ਪਰਸਨਲ, ਤੁਹਾਡੇ ਆਪਣੀ ਲਾਈਫ ਨਾਲ, ਕਿਉਂਕਿ ਬੰਦਾ ਕਦੋਂ ਜਵਾਨ ਹੁੰਦਾ, ਦੁਨਿਆਵੀ ਜਿੰਨਾ ਵੀ ਇਹ ਕਾਮ ਧਾਮ ਹੈ, ਜੋ ਜਾਮ ਹੈ, ਹੈ ਸਾਰਾ ਸਿਸਟਮ, ਇਹਦੇ ਵਿੱਚ ਵਿਚਰਦਾ ਹੋਇਆ ਆਪਣੀ ਜਦ ਉਸ ਅਵਸਥਾ ਵਿੱਚ ਪੁੱਜ ਜਾਂਦਾ ਕਿ ਉਹਦੇ ਜਿੰਨੇ ਆਪਣੇ ਵੀ ਮਿੱਤਰ ਸੱਜਣ ਹੈ, ਉਹ ਸਾਰੇ ਉਹ ਤੋਂ ਪਾਕ ਜਿਹਾ ਹੋਣਾ ਸ਼ੁਰੂ ਕਰਦੇ ਨੇ।
ਹੂੰ ਹਾਂ ਜੀ ਹੂੰ ਹਾਂ ਜੀ, ਹੂੰ,
ਇਸ ਵਿੱਚ ਇਹ ਜੋ ਕਵਿਤਾ ਮੈਂ ਫਿਰ ਕਹਿਣਾ ਚਾਹੁੰਦਾ, ਇਹ ਮਾਸਟਰ ਮਲੂਕ ਚੰਦ ਉਹਨਾਂ ਨੇ ਲਿਖੀ ਹੈ, ਮੈਂ ਜਾਣ ਕੇ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ,
ਅੱਛਾ ਜੀ, ਕਿਆ ਬਾਤ ਹੈ, ਕਿਆ ਬਾਤ, ਇਰਸ਼ਾਦ। ਮਾਸਟਰ ਮਲੂਕ ਚੰਦ ਜੀ ਵੀ ਆ
ਕਿਉਂਕਿ ਮੈਂ ਚਾਹੁੰਦਾ ਕਿ ਇਹਨੂੰ ਇਹ ਜੋ ਲਿਖਿਆ ਗਿਆ ਇਹ ਇਨਸਾਨ ਦੇ ਜੀਵਨ ਵਿੱਚ ਪੂਰਾ ਢੁਕਦਾ, ਤੇ ਮੈਂ ਤੁਹਾਡੇ ਨਾਲ ਸਾਂਝੀ ਕਰਾਂਗਾ।
ਲਿਖਿਆ ਹੈ। ਹੂੰ ਜੀ, ਇਰਸ਼ਾਦ। ਜੀ
ਇਹਨੂੰ ਤਰੰਨਮ ਚ ਪੜ੍ਹਨੇ ਦੀ ਕੋਸ਼ਿਸ਼ ਕਰਦਾ।
ਜੀ,
ਜਦੋਂ ਮੇਰੀ ਅਰਥੀ ਨੂੰ ਉਠਾ ਕੇ ਚੱਲਣਗੇ, ਜਦੋਂ ਮੇਰੀ ਅਰਥੀ ਨੂੰ ਉਠਾ ਕੇ ਚੱਲਣਗੇ, ਸਾਜਨ ਤੇ ਬੈਰੀ ਨੀਵੀਂ ਪਾ ਕੇ ਚੱਲਣਗੇ, ਜਦੋਂ ਮੇਰੀ ਅਰਥੀ ਨੂੰ।
ਆ ਕੇ ਚੱਲਣ।
ਮੌਤ ਦਾ ਪਿਆਲਾ ਅੱਜ ਦੇ ਦੇ ਮੈਨੂੰ ਸਾਕੀਆ, ਦੁਸ਼ਮਣਾਂ ਦੇ ਦਿਲਾਂ ਵਿੱਚ ਹੋਣ ਗਮਨਾਖੀਆਂ, ਮਿੱਤਰ ਜੋ ਮੇਰੇ ਮੋਢੇ ਲਾ ਕੇ ਚੱਲਣਗੇ, ਜਦੋਂ ਮੇਰੀ ਅਰਥੀ ਨੂੰ ਉਠਾ ਕੇ ਚੱਲਣਗੇ, ਜਦੋਂ ਮੇਰੀ ਅਰਥੀ ਨੂੰ।
ਹੂੰ
ਅੱਗੇ ਕੀ ਲਿਖਿਆ?
ਜੀ,
ਕੁੱਟ ਕੁੱਟ ਚੂਰੀਆਂ ਜੋ ਦੇਣ ਤੇਰੇ ਖਾਣ ਨੂੰ, ਕੁੱਟ ਕੁੱਟ ਚੂਰੀਆਂ ਜੋ ਦੇਣ ਤੇਰੇ ਖਾਣ ਨੂੰ, ਉਹ ਵੀ ਕਹਿਣ ਲੈ ਜੋ ਚੁੱਕ ਹਾਏ ਕਬਰਸਤਾਨ ਨੂੰ।
ਹੂੰ, ਬਹੁਤ ਅੱਛਾ।
ਓਏ ਛੱਲਾਂ ਛਾਪਾਂ ਤੇਰੇ ਸਾਰੇ, ਓਏ ਛੱਲਾਂ ਛਾਪਾਂ ਤੇਰੇ ਸਾਰੇ ਲਾ ਕੇ ਤੁਰਨਗੇ, ਜਦੋਂ ਮੇਰੀ ਅਰਥੀ ਨੂੰ ਉਠਾ ਕੇ ਚੱਲਣਗੇ, ਜਦੋਂ ਮੇਰੀ ਅਰਥੀ ਨੂੰ।
ਹੂੰ, ਬਹੁਤ ਜੀ ਜੀ
ਲਾਸਟ ਸਟੈਂਜਾ ਜੋ ਲਿਖਿਆ, ਛੱਡਣੇ ਮਨਾਰੇ ਹੋ ਮਲੂਕ ਚੰਦਾ ਪੈਣਗੇ, ਛੱਡਣੇ ਮਨਾਰੇ ਹੋ ਮਲੂਕ ਚੰਦਾ ਪੈਣਗੇ, ਚੁੱਕ ਲੈ ਜਾ ਇਹਨੂੰ ਫਿਰ ਭਾਈ ਤੇਰੇ ਕਹਿਣਗੇ, ਨਹਿਰ ਦੇ ਕਿਨਾਰੇ ਲਾਂਬੂ ਲਾ ਕੇ ਚੱਲਣਗੇ, ਜਦੋਂ ਮੇਰੀ ਅਰਥੀ ਨੂੰ ਉਠਾ ਕੇ ਚੱਲਣਗੇ, ਜਦੋਂ ਮੇਰੀ ਅਰਥੀ ਨੂੰ, ਹੋ ਜਦੋਂ ਮੇਰੀ ਅਰਥੀ ਨੂੰ।
ਜੀ, ਕਹਿਣਗੇ ਜੀ। ਕਿਆ ਬਾਤ ਹੈ ਚੰਨਣ ਜੀ, ਵਾਕਈ ਵਾਕਈ ਬਾ ਕਮਾਲ। ਬਾ ਮਲੂਕ ਚੰਦ ਜੀ ਵੀ, ਮਾਸਟਰ ਜੀ ਵੀ ਵਾਕਈ ਬਹੁਤ ਬਹੁਤ ਅੱਛੇ, ਬਹੁਤ ਅੱਛਾ ਲੱਗਾ।
ਬਹੁਤ ਵਧੀਆ ਸ਼ਬਦਾਵਲੀ ਸੀ, ਬਹੁਤ ਸ਼ਬਦਾਵਲੀ ਸੀ। ਅੱਜ ਮੇਰੇ ਦਿਮਾਗ 'ਚ ਸੀ ਕਿ ਸ਼ੇਅਰ ਕਰਾਂਗਾ ਸਾਰਿਆਂ ਨਾਲ।
ਹਾਂ, ਬਹੁਤ ਅੱਛਾ ਲੱਗਾ। ਸੋ ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਮਹਿਫਲ ਪ੍ਰੋਗਰਾਮ ਦਾ ਹਿੱਸਾ ਚੰਨਣ ਸਿੰਘ ਚੰਨ ਜੀ ਬਣੇ ਸਨ ਔਰ ਉਹਨਾਂ ਨੇ ਆਪਣੀਆਂ ਲਿਖੀਆਂ ਕੁਝ ਮਾਸਟਰ ਮਲੂਕ ਚੰਦ ਦੀ ਲਿਖੀ ਗਜ਼ਲ ਵੀ ਸਾਡੀ ਨਜ਼ਰ ਕੀਤੀ ਹੈ। ਬਹੁਤ ਅੱਛਾ ਲੱਗਦਾ ਕਿਉਂਕਿ ਜਦੋਂ ਚੰਗੇ ਸਾਹਿਤ ਦਾ ਸਾਹਿਤਕਾਰ ਹੀ ਚੰਗੇ ਸਾਹਿਤ ਨੂੰ ਪਿਆਰ ਕਰਦੇ ਨੇ ਤਾਂ ਫਿਰ ਇੱਕ ਰਿਜ਼ਲਟ ਵੀ ਵਧੀਆ ਨਿਕਲਦਾ ਨੇ। ਸੋ ਚੰਨਣ ਜੀ, ਬਹੁਤ ਅੱਛਾ ਲੱਗਾ ਤੁਹਾਡੇ ਸਾਹਿਤਿਕ ਸਫ਼ਰ ਨੂੰ ਲੈ ਕੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸੋਤਾ ਜੀ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ, POSU-NAMA ਚੈਨਲ, ਜਿਨ੍ਹਾਂ ਨੇ ਇੱਕ ਉਪਰਾਲਾ, ਇਹ ਸਾਡੇ ਵਰਗੇ ਜਿਹੜੇ ਨਿਮਾਣੇ ਕਲਾਕਾਰ ਜਿਹੜੇ ਚੁੱਪ ਕਰਕੇ ਗੁੰਮਨਾਮ ਸੀ, ਉਹਨਾਂ ਨੂੰ ਲੋਕਾਂ ਦੀ ਕਚਹਿਰੀ ਵਿੱਚ ਲਿਆਂਦਾ, ਆਪਣੀ ਗੱਲ ਨੂੰ ਲੋਕਾਂ ਤੱਕ ਪਹੁੰਚਾਉਣ ਦਾ ਇੱਕ ਇਹ ਜੋ ਤੁਸੀਂ ਉਪਰਾਲਾ ਕੀਤਾ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ।
<laughs> ਕੀ ਬਾਤ ਹੈ,
ਔਰ ਇਹ ਜੋ ਸਾਰਾ ਜੋ ਲਿਖਿਆ, ਜੋ ਤਜਰਬੇ ਚੋਂ ਲਿਖਿਆ, ਜੋ ਮਨ ਤੋਂ ਲਿਖਿਆ, ਇਹ ਅਸੀਂ POSU-NAMA ਦੀ ਕਚਹਿਰੀ ਵਿੱਚ ਛੱਡਦੇ ਹਾਂ।
ਬਿਲਕੁਲ, ਕੀ ਬਾਤ,
ਲੋਕ ਉਹਦਾ ਸਾਨੂੰ ਚੰਗਾ ਜਵਾਬ ਦੇਣ, ਉਹ ਤੇ ਸੇਧ ਦੇਣਾ, ਇਹੀ ਸਾਡਾ ਕਹਿਣਾ ਹੈ। ਔਰ ਪਰਮਾਤਮਾ ਇਸ POSU-NAMA ਚੈਨਲ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ ਔਰ ਇਸੇ ਤਰ੍ਹਾਂ ਰਹੇ।
ਮਿਹਰਬਾਨੀ, ਬਹੁਤ ਬਹੁਤ ਮਿਹਰਬਾਨੀ ਚੰਨਣ ਸਿੰਘ ਜੀ, ਤੁਸੀਂ ਬੜੇ ਅੱਛੇ ਸ਼ਬਦ ਚੈਨਲ ਵਾਸਤੇ ਵਰਤੇ ਨੇ, ਬਹੁਤ ਚੰਗਾ ਲੱਗਾ। ਸੋ ਅਸੀਂ ਵੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਕਰਦੇ ਹਾਂ। ਭਵਿੱਖ ਦੇ ਵਿੱਚ ਵੀ ਮਿਲਦੇ ਰਹਾਂਗੇ। ਸੋ ਤੁਹਾਨੂੰ ਸਾਡੀ ਗੱਲਬਾਤ ਕਿਸ ਤਰ੍ਹਾਂ ਲੱਗੀ, ਫੀਡਬੈਕ ਜ਼ਰੂਰ ਦੇਣਾ ਔਰ ਪ੍ਰੋਗਰਾਮ ਦੇ ਅੰਤ ਵਿੱਚ POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਜੁੜੇ ਰਹੋ POSU-NAMA ਚੈਨਲ ਦੇ ਨਾਲ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।